ਫਤਿਹ। ਕਿਵੇਂ ਹੋ ਸਾਰੇ? ਆਸ਼ਾ ਕਰਦੇ ਹਾਂ ਕਿ ਠੀਕ ਠਾਕ ਹੋਵੋਗੇ। ਦਿਨ ਖੁੱਲ੍ਹ ਗਏ ਨੇ, ਅੱਗੇ ਨਾਲੋਂ ਮੌਸਮ ਦਾ ਫਰਕ ਪੈ ਗਿਆ ਤੇ ਚਲੋ ਅੱਜ ਗੱਲਬਾਤ ਕਰਾਂਗੇ ਸਿਹਤ ਬਾਰੇ, ਫਿਟਨੈਸ ਬਾਰੇ, ਬਸ ਸਰੀਰ ਦਾ ਧਿਆਨ ਕਿਵੇਂ ਰੱਖਿਆ ਜਾਏ, ਸਰੀਰ ਕਿਵੇਂ ਫਿਟ ਰੱਖਿਆ ਜਾਏ। ਆਪਾਂ ਸਿਆਲ ਦੇ ਵਿੱਚ ਅਕਸਰ ਜ਼ਿਆਦਾ ਖਾਧਾ ਜਾਂਦਾ ਅਤੇ ਹਜ਼ਮ ਵੀ ਹੋ ਜਾਂਦਾ, ਪਰ ਮੇਨ ਸਮੱਸਿਆ ਹੈ ਪੇਟ ਸਾਫ਼ ਦੀ, ਯਾਨੀ ਕਿ ਕਬਜ਼, ਜਿਹੜੀ ਕਿ ਸੌ ਬਿਮਾਰੀਆਂ ਦੀ ਜੜ੍ਹ ਹੈ। ਜਿਸ ਬੰਦੇ ਦਾ ਪੇਟ ਨਹੀਂ ਨਾ ਸਾਫ਼ ਹੁੰਦਾ, ਉਹ ਬੰਦਾ ਬਿਮਾਰ ਹੀ ਬਿਮਾਰ ਹੈ। ਕਹਿਣ ਦਾ ਮਤਲਬ ਡੇਲੀ ਉਹਦਾ ਪੇਟ ਸਾਫ਼ ਨਹੀਂ ਹੁੰਦਾ, ਕਬਜ਼ ਰਹਿੰਦੀ ਹੈ, ਉਹਨੂੰ ਆਲਸ ਚੜ੍ਹਿਆ ਰਹੇਗਾ, ਗੈਸ ਬਣੇਗੀ, ਡਫਾਰੀ ਰਹੇਗੀ ਅਤੇ ਸਿਰ ਨੂੰ ਵੀ ਗੈਸ ਚੜ੍ਹੇਗੀ, ਮਤਲਬ ਕਿ ਅਨੇਕਾਂ ਬਿਮਾਰੀਆਂ, ਉਹਦੇ ਨਾਲ ਤੇਜ਼ਾਬ ਵੀ ਬਣੇਗਾ, ਬੀ ਪੀ ਨੂੰ ਵੀ ਫਰਕ ਪਏਗਾ, ਸ਼ੂਗਰ ਵੀ, ਸਾਰਾ ਕੁਛ ਹੀ। ਅਤੇ ਅੱਜ ਨੁਕਤੇ ਸਾਂਝੇ ਕਰਾਂਗੇ ਤੁਹਾਡੇ ਨਾਲ ਇਸ ਟੋਪਿਕ 'ਤੇ। ਨੁਕਤੇ ਉਹ ਨੇ ਜਿਹੜੇ ਕਿ ਆਪਾਂ ਆਪਣੇ ਜੀਵਨ ਸ਼ੈਲੀ ਦੇ ਵਿੱਚ ਕੁਝ ਖਾਣ ਪਾਨ 'ਤੇ ਆਪਾਂ ਥੋੜ੍ਹਾ ਜਿਹਾ ਕੰਟਰੋਲ ਕਰਕੇ, ਜਿਵੇਂ ਕਿ ਮੇਰੀ ਉਮਰ ਹੁਣ ਸੱਠ ਸਾਲ ਹੈ ਅਤੇ ਸੱਠ ਸਾਲ ਦੀ ਉਮਰ ਦੇ ਵਿੱਚ ਤੁਹਾਡੇ ਸਾਹਮਣੇ ਸਰੀਰ ਫਿੱਟ ਫਾਰ ਹੈ, ਨਾ ਤਾਂ ਪੇਟ ਬਾਹਲਾ ਵਧਣ ਦਿੱਤਾ ਅਤੇ ਨਾ ਹੀ ਕਬਜ਼ੀ ਆਉਣ ਦਿੱਤੀ ਹੈ। ਜੇ ਹੋਣ ਲੱਗੀ ਹੈ ਤਾਂ ਉਹ 'ਤੇ ਕੰਟਰੋਲ ਕਰ ਰਿਹਾ ਅਤੇ ਨਾ ਬਾਹੀਆਂ ਬਾਹਲੀਆਂ ਦਵਾਈਆਂ ਪੀਓ ਅਤੇ ਨਾ ਦਵਾਈਆਂ ਵਾਲੇ ਪਾਸੇ ਜਾਓ, ਕਿਉਂਕਿ ਦਵਾਈਆਂ ਕੁਛ ਟਾਈਮ ਵਾਸਤੇ ਤੁਹਾਡਾ ਸਹੀ ਰੱਖਣਗੀਆਂ, ਪਰ ਉਹ ਲੰਮੇ ਟਾਈਮ 'ਤੇ ਲੀਵਰ 'ਤੇ ਅਸਰ ਮਾੜਾ ਪਾਉਂਦੀਆਂ ਨੇ, ਕਿਡਨੀ 'ਤੇ ਅਸਰ ਮਾੜਾ ਪਾਉਂਦੀਆਂ।
ਅਤੇ ਇਸ ਕਰਕੇ ਖਾਣ ਪਾਣ ਦੇ ਵਿੱਚ ਤੁਸੀਂ ਹਰੀਆਂ ਸਬਜ਼ੀਆਂ ਜ਼ਿਆਦੀਆਂ ਲਓ, ਦੁੱਧ ਪੀਓ, ਰੋਟੀ ਜਿਹੜੀ ਹੈ ਉਹ ਚਬਾ ਕੇ ਖਾਓ, ਤਲੀਆਂ ਚੀਜ਼ਾਂ ਦਾ ਪਰਹੇਜ਼ ਕਰੋ। ਜ਼ਿਆਦਾ ਨਹੀਂ, ਚਲੋ ਕਦੇ ਕਦਾਰ ਪਰੌਂਠੇ ਖਾਣੇ ਪੈ ਜਾਂਦੇ ਨੇ, ਕੋਈ ਗੱਲ ਨਹੀਂ, ਪਰ ਜ਼ਿਆਦਾਤਰ ਖਾਸ ਕਰ ਜਦੋਂ ਆਪਾਂ ਵਿਆਹਾਂ ਸ਼ਾਦੀਆਂ 'ਤੇ ਜਾਂਦੇ ਹਾਂ, ਉਦੋਂ ਆਪਾਂ ਤੱਤਾ ਵੀ ਖਾਈ ਜਾਂਦੇ ਹਾਂ ਅਤੇ ਠੰਡਾ ਵੀ ਖਾਈ ਜਾਂਦੇ ਹਾਂ, ਜਿੱਥੋਂ ਕਿ ਆਪਾਂ ਬਿਮਾਰ ਹੁੰਦੇ ਹਾਂ ਅਤੇ ਦੂਜੇ ਦਿਨ ਅਸੀਂ ਉਹ ਡਾਕਟਰਾਂ ਕੋਲ ਚਲੇ ਜਾਂਦੇ ਹਾਂ, ਕਿਉਂਕਿ ਅਸੀਂ ਪਹਿਲੇ ਦਿਨ ਉੱਧਰੋਂ ਤਾਂ ਗਰਮ ਚੀਜ਼ਾਂ ਖਾਧੀਆਂ ਹੁੰਦੀਆਂ ਹਨ, ਕੌਫੀ ਪੀਤੀ ਹੁੰਦੀ ਹੈ, ਉਹ ਨਾਲ ਕੁਲਫੀ ਵਾਲਾ ਆ ਜਾਂਦਾ, ਲਓ ਸਰਦਾਰ ਜੀ ਕੁਲਫੀ ਦੇ, ਆਪਾਂ ਕੁਲਫੀ ਫੜ ਲੈਂਦੇ ਹਾਂ। ਉਸ ਤੋਂ ਬਾਅਦ ਫਿਰ ਕੋਈ ਠੰਡੇ ਵਾਲਾ ਆ ਗਿਆ, ਆਪਾਂ ਠੰਡਾ ਫੜ ਲਿਆ। ਫਿਰ ਕੋਈ ਗਰਮ ਤੁਹਾਡੇ ਕੋਲ ਫਿਰ ਸਲਾਈਸ ਲੈ ਆਇਆ ਕੋਈ ਖਾਣ ਪੀਣ ਦੇ ਚੀਜ਼ਾਂ, ਫਿਰ ਤੁਸੀਂ ਗਰਮ ਫੜ ਲੈਣਾ। ਅਤੇ ਇਸ ਕਰਕੇ ਪੇਟ 'ਤੇ ਅਕਸਰ ਲੀਵਰ ਦੇ ਵਿੱਚ ਹੀ ਜਾਣਾ, ਜਗ੍ਹਾ 'ਤੇ ਇੱਕ ਥਾਂ ਹੀ ਪੈਣਾ, ਅਤੇ ਉਹ ਫਿਰ ਕੰਮ ਗੜਬੜੇਸ਼ਨ ਹੋ ਜਾਂਦਾ। ਅੱਛਾ, ਹੁਣ ਰਹੀ ਗੱਲ ਨੁਕਤੇ। ਸਵੇਰੇ ਉੱਠ ਕੇ, ਜ਼ਿਆਦਾ ਲੰਮੀ ਵੀਡੀਓ ਨਹੀਂ ਕਰਨੀ ਕਿਉਂਕਿ ਬੋਰ ਹੋ ਜਾਂਦੇ ਨੇ, ਨਹੀਂ ਵੇਖਦੇ, ਅਤੇ ਗੱਲਾਂ ਕੰਮ ਦੀਆਂ ਨੇ, ਪੰਜ ਮਿੰਟ ਕੱਢ ਕੇ ਸੁਣ ਲਓਗੇ ਅਤੇ ਉਹ ਤੁਹਾਨੂੰ ਲਾਹਾ ਦੇਣਗੀਆਂ। ਆਪਾਂ ਸਵੇਰੇ ਉੱਠਣਾ, ਤੁਹਾਡੀ ਦਿਨਚਰਿਆ ਜਿਹੜੀ ਵੀ ਹੈ ਉਹਦੇ ਤੋਂ ਆਪਾਂ ਇੱਕ ਘੰਟਾ ਪਹਿਲਾਂ ਉੱਠ ਪੈਣਾ। ਮੰਨ ਲਓ ਜੇ ਤੁਸੀਂ ਚਾਰ ਵਜੇ ਉੱਠਦੇ ਹੋ ਜਾਂ ਪੰਜ ਵਜੇ ਉੱਠਦੇ ਹੋ ਤਾਂ ਚਾਰ ਵਜੇ ਉੱਠ ਪਓ, ਛੇ ਵਜੇ ਉੱਠਦੇ ਹੋ ਤਾਂ ਪੰਜ ਵਜੇ ਉੱਠ ਪਓ। ਆਪਾਂ ਕੀ ਕਰਨਾ ਹੈ, ਪਾਣੀ ਲੈਣਾ ਹੈ ਗਰਮ, ਜ਼ਿਆਦਾ ਗਰਮ ਨਹੀਂ ਲੈਣਾ, ਸੈਂਦਾ ਸੈਂਦਾ, ਅਤੇ ਉਹ ਆਪਾਂ ਪੈਰਾਂ ਭਾਰ ਬੈਠ ਕੇ ਘੱਟ ਤੋਂ ਘੱਟ ਇੱਕ ਗਲਾਸ ਪੀਣਾ, ਘੱਟ ਤੋਂ ਘੱਟ ਜਿਹਦੇ ਵਿੱਚ ਤਿੰਨ ਸੌ ਐਮ ਐਲ ਪਾਣੀ ਆਵੇ। ਅਤੇ ਜੇ ਤੁਸੀਂ ਪੀ ਸਕਦੇ ਹੋ ਤਾਂ ਪੰਜ ਸੌ ਐਮ ਐਲ ਪੀ ਲਓ, ਤਾਂ ਐਡੀ ਤਾਂ ਗੱਲ ਹੀ ਨਹੀਂ, ਨਹੀਂ ਤਾਂ ਇੱਕ ਗਲਾਸ ਜ਼ਰੂਰ ਪੀਣਾ। ਘੜੀ ਠਹਿਰ ਕੇ ਪੈਰਾਂ ਭਾਰ ਬਹਿ ਕੇ ਪੀਣਾ, ਘੜੀ ਠਹਿਰ ਕੇ ਫਿਰ ਥੋੜ੍ਹਾ ਪੀ ਲਓ। ਉਸ ਤੋਂ ਬਾਅਦ ਆਪਾਂ ਕੀ ਕਰਨਾ ਕਿ ਆਪਾਂ ਸੈਰ ਕਰਨੀ ਜਿੰਨੀ ਕਰ ਸਕਦੇ ਹੋ। ਵੇਖੋ, ਕਰ ਲਈਏ ਤਾਂ ਤਿੰਨ ਕਿਲੋਮੀਟਰ ਬਹੁਤ ਵਧੀਆ, ਪਰ ਪਹਿਲੇ ਦਿਨ ਤੁਸੀਂ ਘੱਟ ਕਰੋ, ਹੌਲੀ ਹੌਲੀ ਤੁਹਾਨੂੰ ਆਦਤ ਪੈ ਜਾਏਗੀ, ਫਿਰ ਤੁਸੀਂ ਆਪਣਾ ਜ਼ਿਆਦਾ ਕਰਨੀ ਸ਼ੁਰੂ ਕਰ ਦਿਆ ਜੇ। ਪਰ ਸੈਰ ਕਰਨੀ ਹੈ ਆਪਾਂ ਕਾਹਲੀ ਕਾਹਲੀ ਕਰਨੀ ਹੈ, ਟੁਰਦਿਆਂ ਟੁਰਦਿਆਂ ਕਰਨੀ, ਕਾਹਲੀ ਕਾਹਲੀ, ਜਿੰਨਾ ਕਾਹਲੀ ਹੋ ਸਕੇ ਉਨੀ ਕਰੋ। ਉਸ ਤੋਂ ਬਾਅਦ ਆਪਾਂ ਆ ਗਏ ਹਾਂ ਸੈਰ ਕਰਕੇ, ਆਪਣਾ ਸਰੀਰ ਗਰਮ ਹੈ। ਉਸ ਤੋਂ ਬਾਅਦ ਇੱਕ ਦੋ ਵਰਜਿਸ਼ਾਂ ਨੇ, ਜ਼ਿਆਦੀਆਂ ਨਹੀਂ। ਉਹਦੇ 'ਤੇ ਆਪਾਂ ਖੜ੍ਹੇ ਹੋ ਜਾਣਾ, ਖੜ੍ਹੇ ਹੋ ਕੇ ਤੇ ਦੋਵੇਂ ਬਾਹਾਂ ਇੰਝ ਕਰ ਲੈਣੀਆਂ ਇਸ ਤਰ੍ਹਾਂ ਬਰਾਬਰ, ਤੇ ਇਹਨਾਂ ਨੂੰ ਇੰਝ ਲੈ ਜਾਣਾ ਪਿਛਾਂਹ। ਚਲੋ ਕੰਧ ਆ ਗਈ ਹੈ, ਮਤਲਬ ਸਿੱਧਾ ਤੇ ਇੰਝ ਪਿਛਾਂਹ ਲੈ ਜਾਣਾ। ਪੰਜ ਵਾਰੀ ਕਰਨਾ ਤੁਸੀਂ ਇਹਨਾਂ ਨੂੰ। ਤੇ ਉਸ ਤੋਂ ਬਾਅਦ ਇਹ ਪੋਜੀਸ਼ਨ ਦੇ ਵਿੱਚ ਇਸ ਤਰ੍ਹਾਂ ਤੇ ਇਸ ਤਰ੍ਹਾਂ ਪੰਜ ਵਾਰੀ। ਇਹਦੇ ਵਿੱਚ ਕੀ ਹੋਵੇਗਾ, ਤੁਹਾਡਾ ਜਿਹੜਾ ਪੇਟ ਹੈ, ਇਹਦੇ ਵਿੱਚ ਜਿਹੜੀਆਂ ਆਂਤੜੀਆਂ ਨੇ ਉਹਨਾਂ ਨੂੰ ਝਟਕਾ ਲੱਗੇਗਾ, ਉਹ ਪ੍ਰੈਸ ਹੋਣਗੀਆਂ, ਉਹਨਾਂ ਵਿੱਚ ਜਿਹੜਾ ਮਲ ਜੰਮਿਆ ਹੈ ਉਹ ਮਲ ਮਤਲਬ ਟੁੱਟ ਜਾਏਗਾ। ਅੱਛਾ, ਦੂਜੀ ਐਕਸਰਸਾਈਜ਼ ਇੱਕ ਹੋਰ ਹੈ, ਤੁਸੀਂ ਆਪਣਾ ਪੈਰਾਂ 'ਤੇ ਬਹਿ ਜਾਣਾ, ਪੈਰਾਂ ਪਰ ਬਹਿ ਕੇ ਅਤੇ ਬਾਹਾਂ ਉੱਚਾ ਉੱਤਾਂ ਕਰ ਲੈਣੀਆਂ ਨੇ ਅਤੇ ਆਹ ਆਹ ਗ੍ਰਿਪ ਬਣਾ ਲੈਣਾ, ਪੁੱਠਾ ਕਰਕੇ ਗ੍ਰਿਪ ਇਸ ਤਰ੍ਹਾਂ, ਉਹਦਾ ਜਿੰਨਾ ਵੀ ਇਸ ਤਰ੍ਹਾਂ ਕਰਕੇ, ਫਿਰ ਇਸ ਤਰ੍ਹਾਂ ਕਰਕੇ ਸਿਰ ਦੇ ਉੱਤੇ ਇਸ ਤਰ੍ਹਾਂ ਕਰਕੇ ਤੁਸੀਂ ਕਰਨਾ, ਥੋੜ੍ਹੇ ਜਿਹੇ ਪੰਜੇ ਉੱਤੋਂ ਥੱਲੇ ਪੈਰਾਂ ਤੋਂ ਚੁੱਕ ਲੈਣਾ ਅਤੇ ਜ਼ਿਆਦਾ ਨਹੀਂ, ਅਤੇ ਉੱਠ ਕੇ ਪੈਰਾਂ ਤੋਂ ਹੀ ਝਟਕਾ ਦੇਣਾ। ਚਲੋ ਫਿਰ ਮੌਕਾ ਮਿਲਿਆ ਤਾਂ ਫਿਰ ਵੀਡੀਓ ਬਣਾਵਾਂਗੇ, ਥੋੜ੍ਹਾ ਜਿਹਾ ਕੈਮਰਾ ਦੂਰ ਰੱਖ ਕੇ ਅਤੇ ਆਪਣਾ ਆਪਾਂ ਵਰਜਿਸ਼ ਵੀ ਕਰਕੇ ਤੁਹਾਨੂੰ ਦਿਖਾਵਾਂਗੇ ਅਤੇ ਉਹਦੇ ਨਾਲ ਕੀ ਹੈ, ਤੁਹਾਡਾ ਪੇਟ ਸਾਫ਼ ਹੋਵੇਗਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ, ਸੁਖੀ ਰਹੋ, ਸਵਸਥ ਰਹੋ, ਆਪਣੀ ਸਿਹਤ ਦਾ ਧਿਆਨ ਰੱਖੋ। ਦੂਜਾ, ਜਦੋਂ ਤੁਸੀਂ ਰੋਟੀ ਖਾਓਗੇ, ਖਾਣਾ ਉਹਦੇ ਵਿੱਚ ਸਲਾਦ ਦਾ ਜ਼ਿਆਦਾ ਪ੍ਰਯੋਗ ਕਰੋ, ਰੋਟੀ ਚਬਾ ਕੇ ਖਾਓ। ਜਿੰਨਾ ਚਿਰ ਮਤਲਬ ਇੱਕ ਰੋਟੀ, ਜਿੰਨਾ ਚਿਰ ਤੁਸੀਂ ਚਾਰ ਰੋਟੀਆਂ ਖਾਣ 'ਤੇ ਲਾਉਂਦੇ ਹੋ, ਉਹ ਰੋਟੀ ਇੱਕ ਰੋਟੀ ਖਾਣ 'ਤੇ ਲਾਉਣਾ। ਅਤੇ ਇਹ ਕੁਝ ਚੀਜ਼ਾਂ ਦਾ ਤੁਸੀਂ ਕੰਟਰੋਲ ਕਰਕੇ ਅਤੇ ਤੁਸੀਂ ਵੇਖੋਗੇ ਤੁਹਾਡਾ ਪੇਟ ਆਪਣੇ ਆਪ ਸਾਫ਼ ਹੋਵੇਗਾ। ਪਹਿਲੇ ਦਿਨ ਨਾ ਹੋਵੇਗਾ, ਦੂਜੇ ਦਿਨ ਹੋ ਜਾਏਗਾ, ਦੂਜੇ ਦਿਨ ਨਹੀਂ ਤੀਜੇ ਦਿਨ ਤੁਹਾਡਾ ਮਤਲਬ ਤੁਸੀਂ ਜੇ ਹੈਬਿਟ ਬਣਾ ਲਓਗੇ ਆਪਣੀ ਤਾਂ ਤੁਸੀਂ ਤੰਦਰੁਸਤ ਰਹੋਗੇ ਬਿਨਾਂ ਦਵਾਈ ਤੋਂ। ਤੁਹਾਨੂੰ ਇਹ ਨੁਕਤਾ ਚੰਗਾ ਲੱਗੇ ਲਾਈਕ ਤੇ ਸ਼ੇਅਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।